ਪਾਰੀ ਸੈਨਾ ਯੋਜ ਜਮਹਿਨੇ ਉਤਰੇ ਸਿਨੇ ਬਾਹ ਬਰੋਲੇ ਉਹ ਚੰਡੇ ਚੱਕੇ ਉਹਨਾ ਨੇ ਆਉਮੰਸ ਰੁੜ ਤੇ ਪਾਰੀ ਸੈਨਸ਼ੀਲਤਾ ਦੇਖ ਕੇ ਇਹਨਾਂ ਦਾ ਹਕਤੰਦ ਰੂ ਜੁੜੇ ਸੀ ਸਾਰਾ ਨੂੰ ਜੋਰਨ ਉਹ ਦੁਨੀਆ ਕੇ ਤਾਪ ਕੇ ਇਥੇ ਆਪ ਮਹਾਰੀ ਆ ਬੰਦੀ ਤਾਂ ਹੁਣ ਛੁਣ ਪੈਗੀ ਭਾਈ ਮੇਰੇ ਵਿੱਚ ਇੱਕ ਬੇਝੀਆ ਸਾਰੇ ਪਰਵਾਹਾਂ ਨੂੰ ਤੁਸੀਂ ਚਾਹੁੰਦੇ ਨਹੀਂ ਕਿ ਆਪਾਂ ਬੈਠੇ ਆ ਉਹ तकरीबन ਕੱਦ ਤੋਂ ਸਾਰੀ ਗੱਲ ਵੱਤੋਂ ਜਿਹੜੇ ਇੱਕ ਵੱਡੇ ਆਉਂਦੇ ਆ ਤੇ ਟਰਾਲੀ ਚੋਰੀ ਕਰਦੇ ਆ ਲੋਕਾਂ ਤੇ ਸਰਕਾਰ ਟਰਾਲੀ ਚੋਰਾ ਦੀ ਬਣੀ ਐ ਉਹਦਾ ਪਿਉੜਾ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਤਾਂ ਦੋ ਦਿਨਾਂ ਲੱਗੇ ਆਖੀ ਇੱਕ ਚਲ ਜਿਹੜੇ ਜਾਂਚ ਅਧਿਕਾਰੀ ਨੇ ਸੀਏ ਸਟਾਫ ਪਟਾਲਾ ਤੋਂ ਇੱਥੇ ਮੌਜੂਦ ਹੈ ਟੀਮ ਪ੍ਰਸ਼ਾਸਨ ਦੀ ਦੇਖ ਰਹੀ ਖੇਤ ਲਿਖਤੀ ਤੌਰ ਤੇ ਜੋ ਵੀ ਬਰਾਮਦ ਹੋਏਗਾ ਉਹ ਲਿਖਤੀ ਤੌਰ ਤੇ ਸਾਹਮਣੇ ਪ੍ਰਸ਼ਾਸਨ ਦੇ ਸਾਹਮਣੇ ਜਿਹੜਾ ਇਹ ਹੋਵੇਗਾ ਜਿਸ ਕਰਕੇ ਉਮੀਦ ਕੀਤੀ ਜਾ ਸਕਦੀ ਹੈ ਕਿ ਇਥੇ ਕੁਝ ਨਾ ਜ਼ਰੂਰ ਮਿਲੇਗਾ ਦੀ ਪਿਆਰ ਰਹਿੰਦੇ ਬੋਲੇ ਨਿਹਾਲ ਨਿਹਾਲ ਬੋਲੇ ਇੱਕ ਮਿੰਟ ਤੱਕਰੀ ਰਹਿਣ ਦਾ ਤੱਕਰੀ ਆਪਣਾ ਆ ਜੀ ਕਿਹਦਾ ਕਿਸ ਦਾ ਰਹਿੰਦਾ ਸਾਡੇ ਕੋਲ ਮੈਰਕ ਨਹੀਂ ਕਰਦੇ ਉਹ ਸਾਡੇ ਨਾਲ ਹੋਈ ਪਿੱਧਾਂ ਦੀ ਸਾਡੀ ਟਰਾਲੀ ਦੀਆਂ ਬਾਈਆਂ ਬਿੱਡ ਦੀਆਂ ਤੱਤੀਆਂ ਨੇ ਇਹ ਟਰਾਲੀ ਵਾਲਾ ਬਿਟਾ ਜਿਹੜਾ ਟਰਾਲੀ ਵਾਲਾ ਉੱਥੇ ਤੋੜ ਕੇ ਬੰਨ੍ਹ ਵਿੱਚ ਟਪਿਆ ਸਪੀਕਰ ਬੰਦ ਕਰਾ ਦਿਓ ਥੋੜੇ ਟਾਈਮ ਲਈ ਕਵਰ ਹੋ ਜੂਗਾ ਵਿੱਚ ਉਹ ਬੰਦ ਕਰਾ ਦਿਓ ਇਹਨੂੰ ਸਾਈਡ ਤੇ ਕਰੋ ਚਲਾਉ ਪੰਜਾ ਹਲ ਜਾਓ ਇੱਥੋਂ ਜਿਹੜਾ ਮਾਂ ਜੀ ਮੁੰਡਿਆ ਸਭ ਪਿਆਰ ਦਾ ਬਣੂ ਕੀ ਸਭੂ ਬਾਡੀ ਤੋਂ ਸਾਡੀਆਂ ਟਿਕਾਲੀਆਂ ਚੋਰੀ ਹੋਈਆਂ ਨੇ ਰੂਪਨਦੀ ਮੁਰਦਾਬਾ ਪਾਰਟੀ ਮੁਰਦਾਬਾ ਸਾਡੇ ਬੰਦੇ ਗੁੰਡਾ ਤੰਤਰ ਮੁਰਦਾਬਾ ਗੁੰਡਾ ਤੰਤਰ ਮੁਰਦਾਬਾ ਮਨਾ ਕੋਈ ਆਰਾ ਖੁਸ਼ੀ ਨਾਲ ਜੀ ਆੜੀ ਜਾਨ ਇਹ ਜੰਨੀ ਬੀਤੀ ਤਾ ਉਹ ਕਿ ਲੈਫਟਰ ਲਫਰਦੀ ਫੈਕਟਰ ਹੈਟ ਸਟ੍ਰੈਟਜੀ ਪਾਪਟੇ ਜੀ ਮਨੂ ਜੀ ਪਿੱਛੇ ਪਿੱਛੇ ਦੀ ਲੰਗੀਆਂ ਕਰੋ ਪੂਰੀ ਫਿੜਾ ਲਿਆ ਲੈ ਉਹ ਨਹੀਂ ਡੈਟ ਪੂਰੀ ਕੱਟ ਕੱਟੂਆ ਬੰਗਾਰਾ ਕਿਸਰਾ ਲੱਗ ਰਿਹਾ ਕਮਦੂਰ ਜੀ ਬਾਈ ਲੱਗਦਾ ਜੇ ਚੋਰਾਂ ਦੀਆਂ ਕਰਤੂਤਾਂ ਨੰਗੀਆਂ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਦੁੱਖ ਵੀ ਲੱਗ ਰਿਹਾ ਬੰਦੇ ਮਾਰ ਕੇ ਦਬਦਾ ਤਾਂ ਪਹਿਲੀ ਵਾਰ ਦੇ ਫੁੱਟ ਤੇ ਬੰਦੇ ਮਾਰ ਕੇ ਤਾਂ ਆਮ ਸੁਣਿਆ ਪਰ ਦਬਦੇ ਪਰ ਪਰ ਸਾਡਾ ਸਮਾਨ ਬਾਈ ਧਰਤੀ ਦੇ ਵਿੱਚ ਦਫਨ ਕਰਨਾ ਇਸ ਝਾੜੂ ਪਾਰਟੀ ਦੀ ਬਦੌਲਤਾ ਦੇਖੋ ਝਾੜੂ ਪਾਰਟੀ ਦੀ ਬਦੌਲਤਾ ਦੇਖੋ ਉਹਨਾਂ ਦਾ ਨੰਗਾ ਜਿਹੜਾ ਕਾਰੀਆਂ ਤਰਤੂਤਾਂ ਬਈ ਅੱਜ ਜਗ ਜਾਰ ਹੋ ਰਹੀਆਂ ਨੇ ਲਾ ਕੇ ਰੱਖੋ ਫੋਟੋ ਲਾ ਕੇ ਰੱਖੋ ਇਹ ਸਾਡੇ ਜੱਪੇ ਹੋਏ ਸਮਾਨ ਵੀ ਕਾਹਦੇ ਨਾਲ ਕਰਦੇ ਰਹੇ ਨੇ ਆਹ ਦੇਖੋ ਜਿੱਥੇ ਸਮਾਨ ਦੱਬਿਆ ਵੜੀ ਅੱਜ ਦੁਨੀਆ ਮਾਰੀ ਹੋ ਰਹੀ ਹੈ ਜੀ ਕੰਮਾਂ ਜਿਹੜਾ ਕਰਦੇ ਵਾਇ ਸੀ ਉਸ ਤੋਂ ਸਪੈਟ ਕੋਲੋਂ ਮਜ਼ਾ ਆਇਆ ਯਾਰ ਦੁਬਾਰਾ ਦੱਸੋ ਸਰ ਤਮਾਟਰ ਜੋ ਐਸੇ 165 ਨੰਬਰ ਦਾ ਪੌਂਟ ਹੈ ਆ ਸਰਵਰ ਵਿੱਚ ਪੋਲੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇਹਦੇ ਬੰਦੇ ਹੋਣਗੇ ਜਿਹੜਾ ਜੋ ਐਸੇ ਇਹ ਸਾਰਾ ਸਮੱਸਿਆ ਮਨ ਰੋਗਾ ਜਿਸ ਕੰਸੀ ਤੋਂ ਤੇ ਅੱਜ ਇਹ ਪਟਾਈ ਜਿਹੜੀ ਹੋ ਰਹੀ ਹੈ ਕਿ ਹੁਣ ਤੱਕ ਕੀ ਕੁਝ ਪ੍ਰਾਪਤ ਹੋਇਆ ਨਹੀਂ ਪੱਟੀਆਂ ਨਹੀਂ ਕਿ ਬਰਾਬਰ ਨਹੀਂ ਹੋ ਜਾਂਦੇ ਬਿੱਡਾਂ ਦੀਆਂ ਲੱਗਦੀਆਂ ਟਰਾਲੀ ਦੇ ਬਿੱਡਾਂ ਦੀ ਹੁੰਦੀ ਨਹੀਂ ਕਿਸਾਨਾਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਦੀ ਹੁਣ ਕੀ ਐਪਲੀਕੇਸ਼ਨ ਇਹ ਅਫੇਲ ਜੀ ਉਹਦੇ ਵਿੱਚ ਹੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਚੱਲ ਰਹੀ ਹੈ ਜੀ ਬਕਰੀ ਪੁਲਿਸ ਨੂੰ ਇਹ ਤਾਂ ਜੜੀ ਤਫ਼ਤੀਸ਼ ਉਸ ਤੋਂ ਦਰਾਂ ਕੀ ਜਿਹੜਾ ਹੈਗਾ ਤੇ ਜਿਹੜਾ ਹੈਗਾ ਕੀ ਖਾਸਾ ਲੱਗਦਾ ਇੱਥੇ ਜਿਹੜਾ ਬਾਤ ਚੱਤੇ ਦੱਪੜ ਦਾ ਤੁਹਾਡੇ ਕੋਲ ਆਈ ਸੀ ਪਰਮਿਸ਼ਨ ਮੋਸਟ ਇਨਵੈਸਟੀਗੇਸ਼ਨ ਕਰ ਰਹੀ ਤਾਂ ਸਾਹਮਣੇ ਜੇਸੀ ਵੀ ਲਾਈ ਹੋਈ ਹੈ ਨਵ ਸਿੰਘ ਦਾ ਵੀ ਇਨਵੈਸਟੀਗੇਸ਼ਨ ਕਰਾਇਆ ਦੇ ਵਿੱਚ ਉਹਨਾਂ ਦੇ ਪੁਆਇੰਟ ਵਿੱਚ ਚੱਲ ਰਹੀ ਹੈ ਤੁਹਾਡੇ ਸਾਹਮਣੇ ਇਹ ਇਹ ਰਿਹਾਏ ਸੇ ਜਿਹੜੀ ਇਹ ਜਿਹੜੀ ਜਗ੍ਹਾ ਇਹ ਕਲੀਅਰ ਅਧਿਕਾਰ ਦਿੱਤੇ ਕਰਨੇ ਦੀ ਜਗ੍ਹਾ ਦੀ ਲਗਨ ਕੌਣ ਦੀ ਜਗ੍ਹਾ ਜੀ ਉਹ ਅਗੇ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ ਪੁੱਛਗਿੱਛ ਕਰਕੇ ਸਾਰਾ ਕੁਝ ਕਰਾ ਕੇ ਜੀ ਹੁਣ ਸਮਾਨ ਮਿਲਦਾ ਹੈ ਕਿ ਤਣ ਫਟਰੀਆਂ ਨਾਲ ਆਪਣੇ ਟਾਈਮ ਖਰਾਬ ਹੋ ਗਏ ਦੋ ਇਨਵੈਸਟੀਗੇਸ਼ਨ ਦੇ ਵਿੱਚ ਜਿਹਦਾ ਜਿਹਦਾ ਵੀ ਦੋਸ਼ ਪਾਇਆ ਜਾਊਗਾ ਕਿਸੇ ਨੂੰ ਪਾਕਸ਼ ਨਹੀਂ ਜਾਊਗਾ ਹੁਣ ਕੋ ਕੁਝ ਕਰ ਸਮਾਨ ਤਾਲੀਆਂ ਦਾ ਬਰਾਮਦ ਹੋਇਆ ਕੀ ਲੱਗਦਾ ਫਿਰ ਕੀ ਕਿਵੇਂ ਆਇਆ ਇੱਥੇ ਸਮਾਨ ਮੁਸਿੰਗਰੀ ਇਹ ਗੱਲ ਦਾ ਪਤਾ ਮੈਂ ਉਹਨੇ ਬਹੁਤ ਤਰੀਰ ਆਇਆ ਜੀ ਇਹ ਇਸ ਕੋਲ ਦੇ ਵਿੱਚੋਂ ਮੇਰਾ ਸਾਹਮਣੇ ਦਫ਼ਤਰ ਹੈ ਜੀ ਮੈਂ ਅੰਤ ਨੂੰ ਬੰਦਾ ਜਿੱਥੇ ਮੈਂ ਆਪਣੇ ਦਫ਼ਤਰ ਦੀ ਡਿਊਟੀ ਕੀਤੀ ਜੀ ਆਪਣਾ ਮੇਰਾ ਉਹਨੂੰ 8-9 ਕਿਲੋਮੀਟਰ ਪਿੰਡਾਂ માં ਆਪਣੇ ਘਰੇ ਜਾਂਦਾ ਜੀ ਇਹਦੀ ਅਪਡਾਊਨ ਕਰ ਸਰਕਾਰੀ ਰਹਿائش ਆ ਵੀਰ ਇੱਥੇ ਕੀ ਕੌਣ ਬੈਠਦਾ ਸੀ ਪਹਿਲਾਂ ਇੱਥੇ ਜੀ ਸਾਡੀ ਮੁਸਿੰਗਰੀ ਖੜਦੀ ਹੈ ਜੀ ਹਾਂ ਇਹ ਨੌਰੀ ਪੰਕਜ ਪੱਪੂ ਬੈਠਦਾ ਹੁੰਦਾ ਸੀ। ਉਹਦਾ ਦਫਤਰ ਸੀ ਉਹਦਾ ਉਰੇ। ਆਹ ਫਟਾਇਆ ਵਾ ਸੀਗਾ ਜੀ ਆਪਣੀ ਪਤਨੀ ਦੇ ਪ੍ਰਧਾਨਕੀ ਦੇ ਉਹਦੇ ਵਿੱਚ ਵੀ ਆਪੇ ਛੇ। ਕਿ ਫਿਰ ਇਹ ਇਹ ਪੰਕਜ ਪੱਪੂ ਦੀ ਫਿਰ ਜ਼ਿੰਮੇਵਾਰੀ ਬੰਦੀ ਹੈ ਜਿਹੜਾ ਸਮਾਨ ਬਰਾਮਦ ਹੋਇਆ ਤੁ। ਦੇਖੋ ਜੀ ਮੈਂ ਇਹ ਗੱਲ ਨਹੀਂ ਕਹਿ ਸਕਦਾ ਇਹ ਗੱਲ ਇਨਵੈਸਟੀਗੇਸ਼ਨ ਆਫੀਸਰ ਹੀ ਦੱਸ ਸਕਦਾ। ਇਹ ਸਰਕਾਰੀ ਰਿਹਾਇਸ਼ ਤੋਂ ਡੀਆ ਫਿਰ ਕੋਈ ਕੋਈ ਤਾਂ ਜ਼ਿੰਮੇਵਾਰੀ ਤਾਂ ਪ੍ਰਸ਼ਾਸਨ ਨੂੰ ਤੈਅ ਕਰਨੀ ਪੈਗੀ ਨਾ ਵੀ ਕਿਵੇਂ ਸਮਾਨ ਆ ਗਿਆ ਕੱਲੂ ਉਰੇ ਕੋਈ ਕਤਲ ਹੋ ਗਿਆ ਫਿਰ ਕੀ ਕੌਣ ਪਤਾ ਲੱਗੇਗਾ। ਪਤਾ ਕਰਦੇ ਆਂ ਜੀ ਸਾਡਾ ਚੌਂਕੀਦਾਰ ਹੁੰਦਾ ਸੀਗਾ ਇੱਥੇ ਉਹ ਤੋਂ ਪਤਾ ਕਰ ਰਾਤ ਦਾ ਚੌਥੀ ਦਰ ਦਿਨ ਚ ਇੱਥੇ ਸਾਡੇ ਮੁਲਾਜ਼ਮ ਆਮ ਫਿਰਦੇ ਤੁਰਦੇ ਰਹਿੰਦੇ ਨੇ ਜਿਹੜੀ ਜਿਹੜੀ ਅੱਜ ਦੀ ਕਾਰਵਾਈ ਜੀਸੀਬੀ ਮਸ਼ੀਨ ਕੋਲ ਪ੍ਰਸ਼ਾਸਨ ਵੱਲ ਲਿਖਤੀ ਤੌਰ ਤੇ ਆਇਆ ਤੁਹਾਨੂੰ ਸਾਰੀ ਚੈਕਿੰਗ ਕਰਨ ਦਾ ਅੱਜ ਹਾਂਜੀ ਉਹ ਨਾਲ ਆਏ ਨੇ ਜੀ ਇਨਵੈਸਟੀਗੇਸ਼ਨ ਅਫਸਰ ਉਹ ਕਰਵਾ ਰਹੇ ਨੇ ਤਸੀਲਦਾਰ ਸਾਹਿਬ ਜੀ ਪਲਾਸਟਿਕ ਹਾਂਜੀ ਸਰ ਅੱਜ ਜਿਹੜਾ ਧਰਨਾ ਲੱਗਾ ਹੈ ਕਿ ਅੱਜ ਜਿਹੜਾ ਦੂਜੇ ਦਿਨ ਦੇ ਯਾਰ ਇੱਧਰ ਪੰਚਾਇਤ ਦੇ ਵਿੱਚ ਆਲੇ-ਦੁਆਲੇ ਧਰਨਾ ਜਾਰੀ ਹੈ ਨਾਬਾ ਨਗਰ ਕਾਉਂਸਲ ਦੇ ਹੀ ਉਹਦੀ ਕੋਠੀ ਦੇ ਅੱਗੇ ਸਾਡਾ ਇਹ ਪਿਛਲੇ ਦਿਨੀ ਜੋ 19 ਮਾਰਚ ਨੂੰ ਛੱਭੂ ਤੇ ਖਨੌਰੀ ਬਾਟਰ ਤੋਂ ਮੋਰਚੇ ਚੁਕਾਏ ਗਏ ਨੇ ਜ਼ਬਰਦਸਤੀ ਸਰਕਾਰ ਵੱਲੋਂ ਉਹਨਾਂ ਦੇ ਵਿੱਚੋਂ ਜਿਹੜੀਆਂ ਟਰਾਲੀਆਂ ਜਾਂ ਟਰਾਲੀਆਂ ਦੇ ਵਿੱਚ ਹੋਰ ਦਿੰਦਾ ਸਾਡਾ ਰੋਜ਼ ਦੀ ਵਰਤੋਂ ਵਾਲਾ ਸਮਾਨ ਜਿਵੇਂ ਕਿ ਰੈਫਰਿਜਰੇਟਰ ਆ ਰਬਾ ਜਿੰਨਾ ਵੀ ਸਾਡਾ ਇੱਕ ਘਰ ਵਸੇ ਹੋਏ ਸੀਗੇ ਉਹ ਉਹ ਜ਼ਬਰਦਸਤੀ ਜਿਹੜਾ ਮੋਰਚਾ ਢਾਇਆ ਗਿਆ ਉਹ ਉੱਥੇ ਨਗਰ ਕੌਂਸਲ ਦੇ ਨਾਬੇ ਦੇ ਵੀ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਵੀ ਜਣੀ ਸਰਕਾਰ ਨੇ ਪ੍ਰੈਸ਼ਰ ਦੇ ਨਾਲ ਨਗਰ ਕਾਉਂਸਲ ਦੇ ਸਾਧਨ ਟਰੈਕਟਰ ਮੰਗਾ ਕੇ ਉੱਥੋਂ ਟਰਾਲੀਆਂ ਆਈਆਂ ਨੇ ਟਰਾਲੀਆਂ ਦੇ ਵਿੱਚ ਸਮਾਨ ਸਾਡਾ ਬਹੁਤ ਜਿੰਨਾ ਵੀ ਲੱਦਿਆ ਹੋਇਆ ਸੀ ਉਹ ਸਾਰਾ ਆਇਆ ਭਾਂਡੇ ਯਾਰਾ ਵਗੈਰਾ ਜਿੰਨਾ ਹੀ ਵੀ ਸਾਡੀਆਂ ਵਰਤੋਂ ਦੀਆਂ ਚੀਜ਼ਾਂ ਸੀਗੀਆਂ ਉਹ ਜਦੋਂ ਸਾਡੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਵੱਲੋਂ ਜਿੰਨੀਆਂ ਅਸੀਂ ਡਿਊਟੀਆਂ ਲਾਈਆਂ ਦੀਆਂ ਵੀ ਕਿੱਥੇ ਕਿੱਥੇ ਸਾਡਾ ਸਮਾਨ ਜਾ ਸਕਦਾ ਕਿਉਂਕਿ ਅਸੀਂ ਜਿਹੜੇ ਉੱਥੇ ਜਾੜ ਦੇ ਵਿੱਚ ਟਰਾਲੀਆਂ ਟਰੈਕਟਰ ਖੜਾਏ ਗਏ ਸੀਗੇ ਸ਼ੰਭੂ ਤੇਜਾ ਖਨੌਰੀ ਅਸੀਂ ਉੱਥੋਂ ਜਿੰਨੀ ਭਾਲ ਕੀਤੀ ਆਸੇ ਪਾਸੋਂ ਜਿੰਨਾ ਸਮਾਨ ਸਾਨੂੰ ਮਿਲ ਗਿਆ ਉਹ ਅਸੀਂ ਲੋਕਾਂ ਨੂੰ ਆਪਣੇ ਕਿਸਾਨਾਂ ਨੂੰ ਹਕਾਤਾ ਤੇ ਉਹ ਕੁਝ ਥਾਣਿਆਂ ਦੇ ਵਿੱਚ ਵੀ ਖੜਾ ਜਿਹੜਾ ਨਹੀਂ ਮਿਲਿਆ ਸੀ ਉਹ ਆਲੇ-ਦਾਲੇ ਜਦੋਂ ਗੌਰ ਕੀਤੀ ਹੈ ਤਾਂ ਲਗਭਗ ਉਹ ਨਾਬੇ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਸਾਡੀਆਂ ਟਰਾਲੀਆਂ ਤੇ ਸਾਡੇ ਉਹਨਾਂ ਦੇ ਵਿੱਚ ਸਮਾਨ ਜਿਹੜੀਆਂ ਟਰਾਲੀਆਂ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਸੀ ਉਹ ਟਰਾਲੀਆਂ ਦੀਆਂ ਜਿਹੜੀਆਂ ਬਾੜਾਂ ਸੀ ਬਖਸੀ ਸੀ ਕਿ ਉਹ ਵੱਢ ਕੇ ਵੇਚੇ ਗਏ ਨੇ ਤੇ ਉਹ ਟਰਾਲੀਆਂ ਦੇ ਟਾਇਰ, ਲਿਫਟ ਪੰਪਰ, ਡੰਗਾਂ, ਡਾਲੇ, ਐਰਾ ਵਗੈਰਾ ਸਾਨੂੰ ਉਹ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਮਿਲੇ ਤੇ ਅਸੀਂ ਉਹਦੇ ਸਬੰਧ ਦੇ ਵਿੱਚ ਜਦੋਂ ਸਾਰਾ ਸਮਾਨ ਸਾਨੂੰ ਉਹ ਮਿਲਿਆ ਤਾਂ ਉਸ ਤੋਂ ਬਾਅਦ ਉਹ ਤੇ ਐਫ ਆਰ ਆਈ ਦਰਜ ਹੋਈ ਹੈ ਤੇ ਉਦੋਂ ਬਾਅਦ ਵੀ ਮੋਰਚਾ ਲੱਗਿਆ ਕਿ ਉਹ ਤੇ ਕਾਰਵਾਈ ਨਹੀਂ ਕਰਦੇ ਚਲੋ ਜਵਾਨਤਾ ਕਿਸੇ ਤਰ੍ਹਾਂ ਅਦਾਲਤ ਦੇ ਫੈਸਲੇ ਹੁੰਦੇ ਆ ਉਹ ਜਵਾਨਤਾ ਜਮੂਨਤਾ ਲੈ ਕੇ ਤੇ ਚਲੀ ਗਿਆ ਉਸ ਤੋਂ ਬਾਅਦ ਅਸੀਂ ਫੇਰ ਵੀ ਜਣੀ ਉਥੋਂ ਤੱਕ ਵੀ ਨਹੀਂ ਖੜੇ ਹੋਏਗੇ ਕਿਉਂਕਿ ਸਾਡਾ ਸਮਾਨ ਹੋਰ ਬਹੁਤ ਗਾਇਬ ਹੈ ਜਿਹੜਾ ਅਜੇ ਤੱਕ ਸਾਨੂੰ ਨਹੀਂ ਪ੍ਰਾਪਤ ਹੋਇਆ ਉਹਨਾਂ ਟਰਾਲੀਆਂ ਦਾ ਵੀ ਤੇ ਹੋਰ ਲਗਭਗ ਸਾਡੀ ਜਿੰਨੀ ਇੱਕ ਇਨਕੁਆਰੀ ਚੱਲੀ ਆ ਤਾਂ ਉਹਦੇ ਵਿੱਚੋਂ ਸਾਨੂੰ ਇੱਕ ਹੋਰ ਸ਼ੱਕ ਪੈਦਾ ਹੋਈ ਕਿ ਜਿਹੜਾ ਨਾਬੇ ਦੇ ਵਿੱਚੋਂ ਹੋਰ ਸਮਾਨ ਹੈ ਟਰਾਲੀਆਂ ਦਾ ਉਹ ਜਾਨੀ ਇੱਥੇ ਨਗਰ ਕੌਂਸਲ ਦੇ ਵਿੱਚ ਇਹਨਾਂ ਨੇ ਦੱਬਿਆ ਹੋਇਆ ਕਿਤੇ ਟਵਾ ਪੱਟ ਕੇ ਸਾਡੀ ਇਹ ਸ਼ੱਕ ਹੈ ਸਾਡੇ ਕੋਲੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਵੀ ਇੱਥੇ ਹੈਗਾ ਅਸੀਂ ਉਹਦੇ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਿਲੇ ਉਹਨਾਂ ਨੇ ਡਿਊਟੀਆਂ ਲਾਈਆਂ ਚਲੋ 2 ਦਿਨ ਸਾਡੇ ਡਿਲੇ ਤਾਂ ਹੋਏ ਕਿਉਂਕਿ ਕੌਮੀਨ ਸਾਹਿਬ ਮੋਰਚੇ ਦਾ ਫੈਸਲਾ ਸੀਗਾ ਦਿੱਲੀ ਵੱਲ ਮਾਰਚ ਕਰਨ ਦਾ ਦਿੱਲੀ ਨੂੰ ਜਾਣ ਦਾ ਤੇ 2 ਦਿਨ ਪ੍ਰਸ਼ਾਸਨ ਉੱਥੇ ਵਿਜੀਰਿਆ 16 ਤੱਕ ਉਸ ਤੋਂ ਬਾਅਦ ਇਹ ਦੁਬਾਰੇ ਐਸਐਸਪੀ ਸਾਹਿਬ ਨਾਲ ਗੱਲ ਹੋਈ ਆ ਫਿਰ ਉਹਨਾਂ ਨੇ ਸੀਆਈਏ ਦੀ ਡਿਊਟੀ ਲਾਈ ਆ ਕੱਲ ਉਹ ਆਇਆ ਕੱਲ ਜਣੀ ਉਹ ਵੀ ਇੱਕ ਫਾਰਮੈਲਟੀ ਤੇ ਲੋਕਾਂ ਦਾ ਮਤਲਬ ਇੱਕ ਭੁੱਖੇ ਢੱਡਾ ਵਾਲਾ ਪੇਟਾ ਪਰਨ ਦੀ ਗੱਲ ਕਰੂੰਗਾ ਮੈਂ ਕਿ ਇੱਕ ਮਿੱਠੇ ਪੋਚੇ ਜੇ ਮਾਰ ਕੇ ਮੁੜਿਆ ਉਹਨਾਂ ਨੇ ਇਸ ਕੱਲ ਨੂੰ ਹੱਥ ਨਹੀਂ ਪਾਇਆ ਤੇ ਦੁਬਾਰਾ ਫੇਰ ਜਿੰਨੀ ਗੱਲਬਾਤ ਹੋਈ ਆ ਕਿ ਨੇ ਸਾਨੂੰ ਐਸਟੀਐਮ ਤੋਂ ਪਰਮਿਸ਼ਨ ਚਾਹੀਦੀ ਆ ਰੱਬ ਵਗੈਰਾ ਉਹਨਾਂ ਨੇ ਕਰਕੇ ਫਾਰਮੈਲਟੀ ਤੁਰੇ ਸਾਨੂੰ ਇਹ ਸ਼ੱਕ ਹੈ ਕਿ ਉਹ ਸਮਾਨ ਇੱਥੇ ਹੈਗਾ ਜਦੋਂ ਤੱਕ ਸਾਡੀ ਉਹ ਤਸੱਲੀ ਨਹੀਂ ਹੁੰਦੀ ਉਸ ਜਗ੍ਹਾ ਤੋਂ ਪੱਟ ਪਟਾਈ ਨਹੀਂ ਹੁੰਦੀ ਜਾਂ ਉਹ ਸਮਾਨ ਬਰਾਮਦ ਨਹੀਂ ਹ ਸਾਡੀ ਤਸੱਲੀ ਹੋ ਜੇ ਉੱਥੋਂ ਨਿਕੜੇ ਨਾ ਨਿਕੜੇ ਸਾਨੂੰ ਇਸ ਗੱਲ ਤੇ ਸੰਤੁਸ਼ਟੀ ਹੈ ਜੇ ਮਾਤਰ ਉੱਥੋਂ ਸਮਾਨ ਨਿਕੜਦਾ ਫਿਰ ਇੱਕ ਸਰਕਾਰ ਦਾ ਇੱਥੋਂ ਦੇ ਐਮ.ਐਲ.ਏ ਦੇ ਮਾਨ ਦਾ ਇੱਕ ਵੱਡਾ ਹੱਥ ਹੈ ਪੰਕਜ ਪੱਪੂ ਤੇ ਇੱਥੋਂ ਦਾ ਈ.ਓ ਹੋਗਾ ਜਿੰਨੇ ਵੀ ਇੱਥੇ ਹੋਰ ਐਮ.ਸੀ ਉਹਦੇ ਨਾਲ ਜੁੜੇ ਹੋਏ ਆ ਜਣੀ ਉਹ ਇੱਕ ਚੋਰੀ ਦੇ ਵਿੱਚ ਉਹਦੇ ਨਾਲ ਜੁੜਿਆ ਚੋਰੀ ਦਾ ਸਮਾਨ ਗਵਨ ਕਰਦੇ ਆ ਉਸ ਗੱਲ ਤੋਂ ਡਰਦੇ ਆ ਕਿ ਲੋਕਾਂ ਦਾ ਸਮਾਨ ਜੇ ਤੁਸੀਂ ਉੱਥੋਂ ਲੈ ਆਏ ਹੋ ਸ਼ੰਭੂ ਤੋਂ ਸਮਾਨ ਤੁਸੀਂ ਇੱਥੇ ਖੜਾਓ ਖੜਾਓ ਟਰਾਲੀਆਂ ਤੇ ਲੋਕਾਂ ਨੂੰ ਦੱਸੋ ਵੀ ਭਾਈ ਅਸੀਂ ਉਰੇ ਲੈ ਕੇ ਆ ਕੇ ਉਹ ਪਛਾਣ ਕੇ ਲੈ ਜਾਣਾ ਆਪਦਾ ਦੇ ਦਾਂ ਦੇ ਲੋਕਾਂ ਨੂੰ ਸਾਨੂੰ ਇਸ ਗੱਲ ਦਾ ਕੋਈ ਗਿਲਾ ਤੇ ਕੋਈ ਗੁੱਸਾ ਨਹੀਂ ਸੀਗਾ ਮਦਦ ਸਰਕਾਰ ਇਹੋ ਜਿਹੇ ਗੁੰਡੇ ਪਾਲੇ ਹੋਏ ਆ ਇਹੋ ਜਿਹੇ ਐਮਸੀ ਉਰੇ ਇਹੋ ਜਿਹੇ ਨਗਰ ਕੌਂਸਲ ਦੇ ਪ੍ਰਧਾਨ ਬਣਾਏ ਹੋਏ ਆ ਜਿਹੜੇ ਲੋਕਾਂ ਦਾ ਸਮਾਨ ਚੋਰੀ ਕਰਕੇ ਵੱਢ ਕੇ ਵੇਚਦੇ ਆ ਟਰਾਲੀਆਂ ਤੇ ਉਹਨਾਂ ਦਾ ਬਚਿਆ ਸਮਾਨ ਸਰਕਾਰੀ ਉਦਾਰਿਆਂ ਦੇ ਵਿੱਚ ਦੱਬਿਆ ਜਾਂਦਾ ਤੇ ਪਰਕਿਸ਼ਾਪਾਂ ਦੇ ਵਿੱਚੋਂ ਮਿਲਦਾ ਜਾਨੀ ਸਾਡਾ ਇਸ ਕਰਕੇ ਮੋਰਚਾ ਲੱਗਿਆ ਹੋਇਆ ਤੇ ਅੱਜ ਇਸ ਗੱਲ ਤੇ ਕੋਈ ਸਾਡੀ ਤਸੱਲੀ ਨਹੀਂ ਹੁੰਦੀ ਕੋਈ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਜੇ ਪ੍ਰਸ਼ਾਸਨ ਨਹੀਂ ਕਰਾਉਂਦਾ ਫਿਰ ਇਸ ਤੋਂ ਬਾਅਦ ਸਾਡਾ ਕੋਈ ਇੱਥੋਂ ਸਖਤ ਐਲਾਨ ਹੋਊਗਾ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਅਸੀਂ ਇਸ ਐਕਸ਼ਨ ਨੂੰ ਵੱਡੇ ਪੱਧਰ ਤੇ ਤਿੱਖਾ ਕਰਕੇ ਇਹ ਮਸਲਾ ਹੱਲ ਕਰਵਾਵਾਂਗੇ ਪੰਕਜ ਪੱਪੂ ਬੋਲਦਾ ਕਿਹਾ ਜਾ ਰਹੀ ਮੈਂ ਤਾਂ ਬੇਕਸੂਰਾਂ ਹੀ ਮੈਂ ਟਰਾਲੀ ਚੋਰੀਆਂ ਵੀ ਨਹੀਂ ਕੀਤੀਆਂ ਹੈਗੀਆਂ ਜੀ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਪੰਕਜ ਪੱਪੂ ਵੱਲੋਂ ਤਾਂ ਬਹੁਤ ਕੁਝ ਕਿਹਾ ਜਾ ਰਿਹਾ ਸਰਕਾਰ ਦੀ ਸ਼ੈ ਤੇ ਉਹ ਕਹਿ ਰਿਹਾ ਜੇ ਤਾਂ ਉਹਦੀ ਵਰਕਸ਼ਾਪ ਦੇ ਵਿੱਚੋਂ ਤੁਸੀਂ ਸਾਰੇ ਵੀਰਾਂ ਨੇ মিডিਆ ਵਾਲਿਆਂ ਨੇ ਦੇਖਿਆ ਨਹੀਂ ਸਮਾਨ ਮਿਲਿਆ ਫਿਰ ਤਾਂ ਉਹ ਸੱਚ ਹੈ ਫਿਰ ਤਾਂ ਅਸੀਂ ਝੂਠੇ ਹੋ ਸਕਦੇ ਆ ਪਰ ਜਦੋਂ ਉੱਥੋਂ ਸਮਾਨ ਬਰਾਮਦ ਹੋਇਆ ਫਿਰ ਅਸੀਂ ਕਿਵੇਂ ਕਹੀਏ ਕਿ ਪੰਕੇਜ ਪੱਪੂ ਦੇ ਜਿਹੜੇ ਦੋਸ਼ ਲੱਗੇ ਉਹ નિર્ਦੋਸ਼ ਹੈ ਉਹ ਹਰੇਕ ਚੋਰ ਆਪਣੀ ਸਫਾਈ ਦਿੰਦਾ ਹੁੰਦਾ ਹੈ ਉਹ ਸਾਬਤ ਹੋ ਗਿਆ ਕੁੱਲ ਦੁਨੀਆ ਦੇ ਵਿੱਚ ਪੂਰੇ ਵੱਖ-ਵੱਖ ਸਟੇਟਾਂ ਦੇ ਵਿੱਚ ਇਹ ਗੱਲ ਗਈ ਹੈ ਕਿ ਪੰਕੇਜ ਪੱਪੂ ਇੱਕ ਬਹੁਤ ਵੱਡਾ ਚੋਰ ਹੈ ਨਾਮੀ ਚੋਰ ਹੈ ਪੂਰਾ ਸ਼ਹਿਰ ਉਸ ਤੋਂ ਦੁਖੀ ਹੈ ਇੱਥੇ ਪੂਰੀ ਗੁੰਡਾਗਰਦੀ ਕਰਦਾ ਉਹ ਸਰਕਾਰ ਦੀ ਸਹਾਈਤ ਕਰਦਾ ਦੇਪਾਨ ਵਰਗਿਆਂ ਦੇ ਉਹਦੇ ਹੱਥ ਹੈ ਉਹਦੇ ਸਿਰ ਦੇ ਉੱਤੇ ਸਰਕਾਰ ਨੇ ਇਹ ਪਾਲੇ ਹੋਏ ਆ ਲੋਕਾਂ ਕਿਉਂਕਿ ਸਰਕਾਰ ਜਿਹੜੇ ਬਾਰਡਰਾਂ ਤੇ ਬੈਠੇ ਲੋਕ ਲੜਦੇ ਸੀ ਕੁੱਲ ਲਕਾਈ ਦੀ ਲੜਾਈ ਲੜ ਰਹੇ ਸੀਗੇ ਦਿੱਲੀ ਤੋਂ ਰਹਿੰਦਿਆਂ ਮੰਗਾ ਮਰਵਾਉਣ ਵਾਸਤੇ ਜਾ ਰਹੇ ਤੇ ਉਹ ਚੋਰ ਲੱਗਦਾ ਸਰਕਾਰਾਂ ਉਹ ਗੁੰਡੇ ਲੱਗਦਾ ਉਹ ਕਿਸਾਨਾਂ ਦੇ ਭੇਸ ਸੋਰੋਂ ਦੀ ਡੀਐਸਪੀ ਵੀ ਬੋਲਦੀ ਸੀ ਵੀ ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਆਏ ਫਿਰ ਉਹਦਾ ਰਿਜ਼ਲਟ ਕੀ ਮਿਲ ਗਿਆ ਬਾਈ ਉਹ ਗੁੰਡੇ ਰਹੇ ਲੋਕ ਜਾਂ ਗੁੰਡਾ ਪ੍ਰਸ਼ਾਸਨ ਹੋ ਗਿਆ ਜਾਂ ਪੰਕੜ ਪੱਪੂ ਵਰਗੇ ਇਹ ਬੇਬਨਾਤੀ ਉਹਦੀਆਂ ਗੱਲਾਂ ਨੇ ਇਹਨਾਂ ਦੀ ਕੋਈ ਤਕ ਨਹੀਂ ਕੋਈ ਆਧਾਰ ਹਾਂਜੀ ਸਰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਮਾਨ ਮਿਲਿਆ ਤੁਹਾਨੂੰ ਅੱਜ ਲਗਾਏ ਨਯੋਦੀ ਕੋਠੀ ਵਿੱਚੋਂ ਜਿਹੜਾ ਸਮਾਨ ਬਰਾਮਦ ਹੋ ਰਿਹਾ ਜਿਹੜੀਆਂ ਸ਼ੰਭੂ ਤੋਂ ਟਰਾਲੀਆਂ ਚੋਰੀ ਹੋਈਆਂ ਜਿਵੇਂ ਪੰਕੇਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾ ਸਮਾਨ ਬਰਾਮਦ ਹੋਇਆ ਟਾਇਰ ਪੰਪ ਲਿਫਟ ਵਾਲੇ ਤੇ ਹੁੱਕਾਂ ਤੇ ਡਾਲੇ ਬਰਾਮਦ ਹੋਇਆ ਤੇ ਜਿਹੜਾ ਸਮਾਨ ਬਚਿਆ ਹੋਇਆ ਸੀ ਸਾਡੀ ਹਲੇ ਤਲਾਸ਼ ਸੀਗੀ ਕਿ ਸਾਡਾ ਟਰਾਲੀਆਂ ਦਾ ਸਮਾਨ ਪੂਰਾ ਨਹੀਂ ਹੋਇਆ ਤਾਂ ਉਹ ਪੰਕੇਜ ਪੱਪੂ ਨੇ ਇਓ ਦੇ ਘਰ ਵਾਲੀ ਮੌਕੇ ਦੀ ਪ੍ਰਧਾਨ ਸੀ ਜਿਹੜਾ ਕਿਸੇ ਪਾਸੇ ਨਹੀਂ ਕੱਢਣ ਦੇ ਯੋਗ ਰਹੇ ਤਾਂ 2-4 ਦਿਨਾਂ ਬਾਅਦ ਪਹਿਲੇ ਹੀ ਕਾਰਵਾਈ ਹੋਏ ਤੋਂ ਬਾਅਦ ਨਗਰ ਕੌਂਸਲ ਇਹ ਯੋ ਦੀ ਕੌਂਸਲ ਦੇ ਵਿੱਚ ਲੈ ਆ ਕੇ ਉਹ ਦੱਬਿਆ ਕਿ ਜਿਹੜੀ ਇਨਵੈਸਟੀਗੇਸ਼ਨ ਸਾਡੀ ਦਿੱਥੇ ਬੰਦੀ ਦੇ ਆਗੂ ਵੀ ਕਰ ਰਹੇ ਸੀ ਜਿਹਦਾ ਪਰਚਾ ਦਰਜ ਤੇ ਉਹਦੀ ਜਿਹੜੀ ਕਾਰਵਾਈ ਆ ਉਹ ਸੀਆਈਏ ਪਟਿਆਲੇ ਦੇ ਵਿੱਚ ਵੀ ਚੱਲ ਰਹੀ ਆ ਮਤਲਬ ਅੱਜ ਜਦੋਂ ਲੋਕਾਂ ਨੇ ਦਵਾਹੇ ਢਾਕੇ ਪ੍ਰਸ਼ਾਸਨ ਨੂੰ ਇਸ ਗੱਲ ਤੇ ਆਉਣਾ ਪਿਆ ਕਿ ਅਸੀਂ ਪਟਾਕੇ ਜਿਹੜੀ ਸਾਡੀ ਸ਼ੱਕ ਸੀ ਕਿ ਉਹ ਸਮਾਨ ਉਰੇ ਦੱਬਿਆ ਹੋਇਆ ਤਾਂ ਉਹ ਦਵਾ ਦੇ ਥੱਲੇ ਆ ਕੇ ਉਰੇ ਜੇਸੀਬੀ ਚੱਲੀ ਆ ਤਾਂ ਉਹਦੇ ਵਿੱਚੋਂ ਟਰਾਲੀਆਂ ਦਾ ਵੱਡਾ ਦਾ ਸਮਾਨ ਜਿਹੜੇ ਜਾਲ ਲੱਗੇ ਹੋਏ ਸੀ ਘਰ ਬਣਾਏ ਉਹਦੀ ਟਰਾਲੀਆਂ ਦਾ ਉਹ ਬਰਾਬਦ ਹੋਇਆ ਤੇ ਹਲੇ ਚੱਲ ਰਹੀ ਹੈ ਜੇਸੀਬੀ ਹੋਰ ਸਮਾਨ ਬਰਾਬਦ ਹੋਣ ਦੀ ਸਾਨੂੰ ਬਹੁਤ ਵੱਡੀ ਆਸ ਹੈ ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਸੀ ਟਰਾਲੀਆਂ ਚੋਂ ਸਾਰਾ ਇੱਥੇ ਨੱਪਿਆ ਗਿਆ ਇੱਕ ਸਰਕਾਰੀ ਰਹਿਸ਼ਤੇ ਵਿੱਚ ਜਿਹੜਾ ਸਮਾਨ ਦੱਬਿਆ ਗਿਆ ਇਹ ਸਰਕਾਰੀ ਰਹਿਸ਼ਤੇ ਵਿੱਚ ਚੋਰੀ ਕਰਕੇ ਸਮਾਨ ਦੱਬਣਾ ਇਹਦੀ ਜ਼ਿੰਮੇਵਾਰੀ ਸਿੱਧਮ ਸਿੱਧੀ ਪੰਜਾਬ ਸਰਕਾਰ ਦੀ ਤੇ ਇੱਥੇ ਮੌਜੂਦਾ ਐਮਐਡ ਦੇਮਾਨ ਦੀ ਬਣਦੀ ਹੈ ਕਿ ਉਹ ਚੋਰ ਕਿਨੂੰ ਸਾਬਤ ਕਰਦੇ ਆ ਜਾਂ ਸਰਕਾਰ ਦਾ ਐਮਐਲਈ ਚੋਰੀ ਈ ਲੱਗਦਾ ਹੈ ਕਿ ਇਹ ਜਿਹੜੀ ਕੋਠੀ ਹੈ ਇਹ ਈਓ ਸਾਹਿਬ ਦੀ ਕੋਠੀ ਹੈ ਨਾਪੇ ਦੇ ਤਾਂ ਉਹਨਾਂ ਦੇ ਸਾਹਮਣੇ ਦੇਖੋ ਇਹ ਕੋਠੀ అలਟ ਹੋਈ ਹੈ ਇੱਥੋਂ ਦੇ ਗੁਰਤਾਰ ਸਿੰਘ ਈਓ ਸਾਹਿਬ ਨੂੰ ਉਹ ਚਾਹੇ ਬੇਸ਼ੱਕ ਨਹੀਂ ਰਹਿੰਦੇ ਹੋਰ ਪਾਸੇ ਰਹਿੰਦੇ ਆ ਨੇੜੇ ਰੈਸ਼ ਹੋਣ ਦੇ ਕਾਰਨ ਪਰ ਜ਼ਿੰਮੇਵਾਰਤਾ ਉਹ ਬਣਦੇ ਆ ਕਿਉਂਕਿ ਕੋਠੀ ਉਹਨਾਂ ਕੋਲ ਹੈ ਜਾਂ ਉਹਨਾਂ ਨੇ ਕਿਸੇ ਨੂੰ ਅੱਗੇ ਦੇ ਰੱਖੀ ਹੈ ਕੋਈ ਹੋਰ ਬੈਠਾ ਹੈ ਫਿਰ ਉਹ ਹੋਰ ਨੂੰ ਜ਼ਿੰਮੇਵਾਰ ਬਣਾ ਸਕਦਾ ਨਹੀਂ ਇੱਥੋਂ ਦੇ ਮੌਜੂਦਾ ਅਧਿਕਾਰੀ ਤੇ ਮੌਜੂਦਾ ਪ੍ਰਧਾਨ ਤੇ ਇੱਥੋਂ ਦਾ ਮੌਜੂਦਾ ਸਰਕਾਰ ਦਾ ਐਮਐਲਏ ਤੇ ਪੰਜਾਬ ਸਰਕਾਰ ਦੀ ਸਿੱਧਮ ਸਿੱਧੀ ਜ਼ਿੰਮੇਵਾਰ ਨਹੀਂ ਉਹ ਕਹਿ ਰਹੇ ਨੇ ਜੀ ਉਹ ਸਾਹਿਬ ਕਹਿ ਰਹੇ ਨੇ ਮੈਂ ਤਾਂ ਆਪਣਾ ਦਫ਼ਤਰ ਦੇ ਵਿੱਚ ਆਣਾ ਮੇਰੇ ਨਾਲ ਹੀ ਪਿੰਡ 8 ਕਿਲੋਮੀਟਰ ਤੇ ਮੈਂ ਤਾਂ ਘਰੇ ਚਲਾ ਜਾਣਾ ਵੀ ਕੋਠੀ ਮੇਰੇ ਅੰਡਰ ਨਹੀਂ ਹੈ ਇਹ ਦੇਖੋ ਯੋਸਾਹਬ ਤਾਂ ਇਹ ਕਹਿ ਕੇ ਪੱਲਾ ਛੜਾ ਰਹੇ ਮਤਲਬ ਜੇ ਸਾਡਾ ਮੋਰਚਾ ਸ਼ੰਭੂ ਤੇ ਖਨੌਰੀ ਚੱਲਦਾ ਸੀ ਜਿੱਡੀ ਸਾਡੀ ਆਗੂ ਟੀਮ ਉਹਦੀ ਅਡਵਾਈ ਕਰਦੀ ਸੀ ਇਹ ਉਹਦੇ ਵਿੱਚ ਕੋਈ ਘਟਨਾ ਵਾਪਰਦੀ ਦੀ ਤਾਂ ਸਾਡੀ ਉਹਦੀ ਆਗੂ ਟੀਮ ਹੀ ਜ਼ਿੰਮੇਵਾਰ ਹੈ ਕਿਉਂਕਿ ਸਾਡੀ ਸਰਪ੍ਰਸਤੀ ਦੇ ਹੇਠੋਂ ਮੋਰਚੇ ਚੱਲਿਆ ਸਾਡੇ ਆਗੂਆਂ ਦੇ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰ ਆਗੂਆਂ ਦੀ ਸੀ ਇੱਥੋਂ ਦਾ ਜ਼ਿੰਮੇਵਾਰ ਗੁਰਚਨ ਸਿੰਘ ਯੋ ਹੈ ਉਹਦੀ ਰਹਿਸ਼ਤੇ ਵਿੱਚ ਇਹ ਕੰਮ ਹੋਵੇ ਕਿ ਉਹ ਕਹੇ ਮੈਂ ਦਫ਼ਤਰ ਆ ਕੇ ਚਲਾ ਜਾਂਦਾ ਤਾਂ ਫਿਰ ਕਿੱਧਰ ਦੀ ਜ਼ਿੰਮੇਵਾਰੀ ਹੈ ਤੇ ਫਿਰ ਇਹ ਡਿਊਟੀਆਂ ਤੇ ਨੌਕਰੀਆਂ ਕਰਨ ਦੀ ਲੋੜ ਹੀ ਨਹੀਂ ਜੇ ਸਰਕਾਰੀ ادارےਾਂ 'ਚ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਕਿ ਹੋ ਕੀ ਰਿਹਾ ਫਿਰ ਉਹ ਲੋਕਾਂ ਦਾ ਖਿਆਲ ਕੀ ਹੋਰ ਕੀ ਮਿਲਣ ਦੀ ਉਰੇ ਲੱਗ ਰਿਹਾ ਜੀ ਕੀ ਮਿਲ ਸਕਦਾ ਸਾਡਾ ਟਰਾਲੀਆਂ ਦੇ ਵਿੱਚ ਗੈਸ ਸਿਲੰਡਰ ਫ੍ਰਿਜ ਏਸੀ ਆਟਾ ਕੱਪੜੇ ਲੀੜੇ ਚਾਹ ਪਾਣੀ ਭਾਂਡਾ ਟਿੰਡਾ ਬਹੁਤ ਸਾਮਾਨ ਸੀ ਜਿਹੜਾ ਸਾਨੂੰ ਆਸ ਹੈ ਕਿ ਉਰੇ ਬਹੁਤ ਵੱਡੇ ਪੱਧਰ ਤੇ ਹੋਰ ਸਾਮਾਨ ਮਿਲ ਸਕਦਾ ਇੱਥੋਂ ਜੀ ਮੈਨੂੰ ਹੋਰ ਪਾਸੇ ਵਟਾਵਾਂਗੇ ਜਦੋਂ ਤੱਕ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਸਾਡੇ ਲੋਕਾਂ ਦੀ ਸੰਤੁਸ਼ਟੀ ਨਹੀਂ ਹੁੰਦੀ ਉਦੋਂ ਤੱਕ ਇਹ ਖਦਾਈ ਜਾਰੀ ਰਹੂ ਉਹਨਾਂ ਨੇ ਕਿਹਾ ਵੀ ਜਿਹੜਾ ਪਿੱਛੇ ਦੇਖੋ ਸਜਾਤਾ ਜਾਵਲਾ ਦਾ ਪਤੀ ਉਰੇ ਆ ਕੇ ਬੈਠੇ ਹੁੰਡਾ ਕਰਦੀ ਕਰੇ ਕਿ ਚੋਰੀਆਂ ਕਰੇ ਇੱਕ ਇੱਧਰ ਲਈ ਨਿਆਂਪਾਲਿਕਾ ਇੱਥੋਂ ਦੇ ਯੂ ਸਾਬ ਨੂੰ ਦੇਖਿਆ ਨਹੀਂ ਕਿ ਇੱਕ ਚੋਰ ਬੰਦੇ ਨੂੰ ਉਰੇ ਦਫ਼ਤਰ ਦੇ ਰੱਖਿਆ ਉਹਦਾ ਕਿਦੋਂ ਚੋਰ ਨੇ ਦਬਦੇ ਆਪ ਨੂੰ ਸਾਫ਼ ਕਹਿਣਾ ਹੁੰਦਾ ਹੋ ਇਹ ਜੇ ਬਿਆਨ ਉਹਨੇ ਦੇਣੇ ਨੇ ਕਿ ਸਾਫ ਹੈ ਪਹਿਲਾ ਵਾਲਾ ਜਿਹੜਾ ਪਰਚਾ ਦਰਜ ਹੋਇਆ ਸਮਾਨ ਬਰਾਮਦ ਹੋਇਆ ਉਹ ਸਪਸ਼ਟ ਕਰਦਾ ਕਿ ਪੰਕਜ ਪੱਪੂ ਕਿਸੇ ਗੱਲ 'ਚ ਨਿਰਦੋਸ਼ ਨਹੀਂ ਉਹ ਵੱਡੇ ਤੋਂ ਵੱਡਾ ਚੋਰ ਤੇ ਇੱਕ ਗੁੰਡਾ ਅੰਸਰ ਉਹ ਕਹਿੰਦਾ ਮੈਂ ਜੀ ਜ਼ਮਾਨਤ ਹੋ ਗਈ ਜ਼ਮਾਨਤਾਂ ਤਾਂ ਤਾਂ ਨਿਆਂਪਾਲਿਕਾ ਦੇ ਹੱਥ 'ਚ ਜਣੀ ਕੋਰਟ ਦੇ ਹੱਥ 'ਚ ਹੁੰਦੀਆਂ ਨੇ ਦਿੱਤੀਆਂ ਹੋਣੀਆਂ ਤੇ ਹੁਣ ਵਾਲੀਆਂ ਅਗਲੀਆਂ ਕਾਰਵਾਈਆਂ ਹੋਣੀਆਂ ਨੇ ਜਿਹੜੀਆਂ ਮੋਰਚੇ ਨੇ ਫੇਸਟ ਅੱਗੇ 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 ਤਾਂ ਸਾਡਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੇ ਉਹ ਸਮਾਨ ਹੋਰ ਪ੍ਰਾਪਤ ਹੁੰਦਾ ਜਾਂ ਜਿੰਨਾ ਹੋਇਆ ਇਹ ਤੇ ਜੇ ਸਰਕਾਰ ਜਾਂ ਪ੍ਰਸ਼ਾਸਨ ਕੁਝ ਨਹੀਂ ਕਰੂਗਾ ਤਾਂ ਫਿਰ ਇਹ ਤੇ ਮੋਰਚਾ ਵੱਡ ਇਹਤੇ ਸਖਤ ਕਾਰਵਾਈ ਕਰਾਉਣ ਦਾ ਸੰਘਰਸ਼ ਮਿਲੂਆ। ਅਰਵਿੰਦਰ ਜੀ ਤੁਸੀਂ ਨਗਰ ਕੌਸ਼ਲ ਦੇ ਵਿੱਚ ਪਹੁੰਚੇ ਹੋ ਤੁਹਾਡਾ ਕੀ ਕਹਿਣਾ ਹੈਗਾ ਉਹ ਸਾਮਾਨ ਮਿਲਿਆ ਹੈਗਾ ਜਿਹੜਾ। ਦੇਖੋ ਸਾਡੇ ਦਾ ਸ਼ਹਿਰ ਤਾਂ ਪਹਿਲਾਂ ਟਰਾਲੀਆਂ ਦੇ ਕਰਕੇ ਬਦਨਾਮ ਹੋਇਆ। ਉਹ ਤੋਂ ਬਾਅਦ ਹਰ ਰੋਜ਼ ਕੁਝ ਨਾ ਕੁਝ ਨਿਕਲ ਰਿਹਾ ਹੈ। ਇਹ ਸਰਕਾਰੀ ਤੰਤਰ ਜਿਹੜਾ ਹੈਗਾ ਉਹਦੇ ਅਧੀਨ ਜਿਹੜੇ ਅਹੁਦੇਦਾਰਾਂ ਦੇ ਰਿਸ਼ਤੇਦਾਰ ਨੇ ਉਹਨਾਂ ਦੀ ਹਰਕਤਾਂ ਆਹ ਪਹਿਲਾਂ ਦੋ ਟਰਾਲੀਆਂ ਨਿਕਲੀਆਂ ਨੇ ਹੁਣ ਆ ਜਮਾਨ ਹੈ। ਸਾਡੀਆਂ ਟਰਾਲੀਆਂ ਦੇ ਵਿੱਚ ਚੱਪਲਾਂ ਤੋਂ ਲੈ ਕੇ ਪ੍ਰੈਸ਼ਰ ਕੁੱਕਰ, ਚਮਚੇ, ਥਾਲੀਆਂ, ਖੇਸੀ, ਰਜਾਈ, ਸਾਰਾ ਕੁਝ ਸਾਡੇ ਸਾਡੀ ਟਰਾਲੀ ਤੇ ਤਰ੍ਹਾਂ ਦਾ ਸਾਡਾ ਰੂਮ ਹੈ, ਕਮਰਾ ਹੈ। ਇਹ ਧਰਨੇ ਦੇ ਬਾਹਰ ਵੀ ਟਰਾਲੀ ਖੜੀ ਆ। ਇਹਦੇ ਵਿੱਚ ਸਾਰਾ ਸਮਾਨ ਹੁੰਦਾ। ਇਹ ਅਜੇ ਇਹ ਤਾਂ ਹੈ, ਅਜੇ ਬਹੁਤ ਕੁਝ ਹੋਰ ਨਿਕਲੂਗਾ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਨੇ ਆ, ਅਸੀਂ ਪ੍ਰਸ਼ਾਸਨ ਦੇ ਅਧੀਨ ਕੰਮ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਕਹਨੇ ਆ ਕਿ ਇਹਨਾਂ ਦਾ ਨਿਕਾਲ ਪਾਈ ਜਾਵੇ। ਤੁਹਾਨੂੰ ਕੀ ਲੱਗਦਾ ਵੀ ਹੋਰ ਕੀ ਕੀ ਮਿਲ ਸਕਦਾ ਜੀ ਉਹਦੇ ਮਾਰਾਏ ਸਾਡੇ ਦਾ ਕੁੱਕਰ ਵੀ ਚੋਰੀ ਹੋਏ ਗਏ ਸਾਡੇ ਚੱਪਲਾ ਚੋਰੀ ਹੋਈਆਂ ਲੈ ਕੂਲਰ ਫਰਾਟੇ ਦਾਤੀ ਪੱਖੇ ਕੜਛੀ ਚਮਚੇ ਸਾਰਾ ਕੁਝ ਸਾਡਾ ਚੋਰੀ ਹੋਇਆ ਆ ਤਾਂ ਅਜੇ ਇਹ ਤਾਂ ਟਰਾਲੀਆਂ ਦੇ ਉੱਪਰਲੇ ਬੈਠ ਨੇ ਇਹ ਉਦੋਂ ਅਸੀਂ ਕਿਹਾ ਦੀਗਾ ਵੀ ਇਹ ਬਹੁਤ ਕੁਝ ਨਿਕਲੂਗਾ ਪਹਿਲਾਂ ਅਸੀਂ ਪਹਿਲਾਂ ਅਸੀਂ ਉੱਥੇ ਟਾਇਰ ਲੱਭ ਕੇ ਦਿੱਤੇ ਉਸ ਤੋਂ ਬਾਅਦ ਅਸੀਂ ਅਗੋਲ ਪਿੰਡ ਇੱਕ ਟਰਾਲੀ ਦਿੱਤੀ ਤਾਂ ਹੁਣ ਆ ਟੋਏ ਪਟ ਕੇ ਇੱਥੇ ਹੁਣ ਇਹ ਪ੍ਰਸ਼ਾਸਨ ਨੂੰ ਕਾਰਵਾਈ ਈਓ ਸਾਹਿਬ ਦੀ ਕੋਠੀ ਸਰਕਾਰੀ ਕੋਠੀ ਈਓ ਸਾਹਿਬ ਦੀ ਤਾਂ ਪ੍ਰਸ਼ਾਸਨ ਈਓ ਸਾਹਿਬ ਤੇ ਵੀ ਕਾਰਵਾਈ ਕਰੇ ਇਹ ਅਫਸਰਾਂ ਦੀ ਹਜ਼ੂਰੀ ਦੇ ਵਿੱਚ ਅਫਸਰਾਂ ਦੇ ਅਧੀਨ ਆ ਚੀਜ਼ਾਂ ਸਾਡੇ ਨਾਲ ੱਟਕਾ ਹੋਇਆ ਅਸੀਂ 48 ਦੀ ਲੜਾਈ ਲੜਦੇ ਆ ਅਸੀਂ ਸਰਕਾਰਾਂ ਦੇ ਨਾਲ 48 ਦੀ ਲੜਾਈ ਲੜਦੇ ਆ ਕਿ ਇੱਥੋਂ ਦੇ ਅਹੁਦੇਦਾਰਾਂ ਦੇ ਰਿਸ਼ਤੇਦਾਰ ਆ ਕੰਮ ਕਰਦੇ ਨੇ ਇਹ ਮਨੀਸ਼ ਚਾਵਲਾ ਮਨੀਸ਼ ਚਾਵਲਾ ਪਹਿਲਾਂ ਵੀ ਇਹਦਾ 3 ਵਾਰ ਪਰਚੇ ਜਨੌਮ ਆ ਗਿਆ ਅੱਜ ਆ ਨਵੀਂ ਕਰਤੂਤ ਦੇ ਇਹ ਫੇਰ ਨਿਕਲੀ ਤੁਹਾਨੂੰ ਕੀ ਲੱਗਦਾ ਇਹ ਸਾਬ ਤੇ ਕਹਿੰਦੇ ਨੇ ਮੈਂ ਤਾਂ ਇਸ ਕੋਠੀ ਦੇ ਵਿੱਚ ਇੱਕ ਦਿਨ ਵੀ ਨਹੀਂ ਆ ਕੇ ਬੈਠਿਆ ਜੀ ਆਫਟਰ ਆਲ ਹੈ ਤਾਂ ਇਹ ਉਹ ਸਾਹਿਬ ਦੀ ਆ ਕੋਠੀ ਅਲਾਟਮੈਂਟ ਤਾਂ ਇਹ ਉਹ ਸਾਹਿਬ ਦੀ ਆ ਤੁਹਾਡੇ ਘਰੇ ਨਾਲ ਕੋਈ ਵੜ ਗਿਆ ਐਡਾ ਟਾਮਜਾਮ ਜੀਸੀਪੀ ਚੱਲ ਰਹੀ ਆ ਇਹ ਪਹਿਲਾਂ ਵੀ ਟੋਆਪ ਜੀਸੀਪੀ ਨਾਲੇ ਪੱਟਿਆ ਹੋਣਾ ਤਾਂ ਇਹ ਆਈਓ ਸਾਹਿਬ ਤੇ ਕਿਉਂ ਨਹੀਂ ਕਾਰਵਾਈ ਹੋਊਗੀ ਇਹ ਜਿਹੜਾ ਸਮਾਨ ਮਿਲ ਰਿਹਾ ਹੈ ਉਹਦਾ ਜ਼ਿੰਮੇਵਾਰ ਕੌਣ ਹੈ ਜੀ ਇਹ ਤਾਂ ਪੁਲਿਸ ਆ ਆਪਣੀ ਤਬਦੀਸ਼ ਕਰੇ ਜੀ ਇਹਦੇ ਤੇ ਅਸੀਂ ਕੀ ਕਹਨੇ ਆ ਸਾਡਾ ਸਮਾਨਾ ਨਿਕਲਿਆ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੂਗੀ ਅਸੀਂ ਪੁਲਿਸ ਦੇ ਨਾਲ ਕਾਨੂੰਨ ਦੇ ਨਾਲ ਅਸੀਂ ਖੜੇ ਆ ਲੇਕਿਨ ਆ ਜਿਹੜਾ ਅੱਖਾਂ ਦੇ ਸਾਹਮਣੇ ਦਿਖ ਰਿਹਾ ਉਹਨੂੰ ਤਾਂ ਅਸੀਂ ਨਕਾਰ ਨਹੀਂ ਸਕਦੇ ਨਾ ਤੁਹਾਡੇ ਕੈਮਰੇ ਨਕਾਰ ਸਕਦੇ ਨੇ ਸਾਡੇ ਨਾਲ ਸ਼ੁਰੂ ਦਾ ੱੱਕਾ ਹੁੰਦਾ ਆਇਆ ੱੱਕਾ ਇੱਥੋਂ ਤੱਕ ਹੋ ਗਿਆ ਸਾਡਾ ਸਮਾਨ ਚੋਰੀ ਹੋਣ ਲੱਗ ਗਿਆ ਅਸੀਂ ਠਾੜੀ ਦੀ ਲੜਾਈ ਲੜਦੇ ਆ ਲੜਦੇ ਰ੍ਹਾਂਗੇ ਜਦ ਤੱਕ ਜਿਉਂਦੀ ਜ਼ਮੀਰ ਹੈ ਜਾਗਦੇ ਰ੍ਹਾਂਗੇ ਲੇਕਿਨ ਆ ਜਿਹੜਾ ਅਫਸਰ ਚਾਹੀ ਅਫਸਰ شاہੀ ਅਫਸਰਾਂ ਦੀ ਕੋਠੀਆਂ ਦੇ ਵਿੱਚੋਂ ਸਮਾਨ ਨਿਕਲਦਾ ਹੋਵੇ ਔਰ ਅਫਸਰ ਕਾ ਮੈਨੂੰ ਪਤਾ ਨਹੀਂ ਹੈਗਾ ਇਹ ਤਾਂ ਪੱਟੀ ਨਲਕੀ ਦਾ ਮੈਂ ਕਹਿ ਨਹੀਂ ਸਕਦਾ ਅਸੀਂ ਇੱਕ ਜੁੱਟ ਸੰਯੁਕਤ ਕਿਸਾਨ ਮੋਰਚੇ ਲੈ ਢੰਡੇ ਢੇਡਾਂ ਅਸੀਂ ਇਹ ਜੇ ਹੋਰ ਸ਼ਹਿਰ ਨੂੰ ਪਰਦੇ ਪਾਸ ਕਰਕੇ ਦਵਾਂਗੇ ਸਾਡੀਆਂ 26 ਟਰਾਲੀਆਂ ਗੁੰਮਣੇ 26 26 ਟਰਾਲੀਆਂ ਦੇ ਵਿੱਚ ਸਾਰਾ ਸਮਾਨ ਇਹ ਹੌਲੀ ਹੌਲੀ ਇਹ ਪੁਲਿਸ ਦੀ ਤਬਦੀਸ਼ ਹੈ ਤਬਦੀਸ਼ ਦੇ ਵਿੱਚ ਆਪਣੇ ਆਪ ਪਤਾ ਲੱਗੂਗਾ ਕਿ ਕਿੱਥੋਂ ਕੀ ਨਿਕਲਦਾ ਸਾਨੂੰ ਸਾਡੇ ਪੁਲਿਸ ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ 90 ਦੇ ਵਿੱਚ ਕਿੰਨੀਆਂ ਕਿ ਟਰਾਲੀਆਂ ਤੁਹਾਡੇ ਹਿਸਾਬ ਨਾਲ ਆਈਆਂ ਹੋਈਆਂ ਨੇ ਸਟੈਪ ਵਾਈਜ਼ ਸਟੈਪ ਤੁਹਾਨੂੰ ਪਤਾ ਲੱਗਦਾ ਰਹੂਗਾ ਤੁਸੀਂ ਜਿਹੜਾ ਕੈਮਰੇ ਵਾਲੇ ਭਾਈਚਾਰ ਸਾਡੇ ਨਾਲ ਹੋ ਹੌਲੀ ਹੌਲੀ ਕੋਈ ਗੱਲ ਹੀ ਨਹੀਂ